ਮੈਂ ਕਿਰਨਜੀਤ ਸਿੰਘ ਗਹਿਰੀ ਚੇਅਰਮੈਨ ਨੈਸ਼ਨਲ ਅਦਾਲਤ ਮਹਾਪੰਚਾਇਤ ਪੰਜਾਬ ਡੋਮਾ ਪਰਿਸ਼ੰਗ ਜਿਵੇਂ ਕੇਕੇਸੀ ਵਿਭਾਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ 30 ਤਰੀਕ ਨੂੰ ਦਿੱਲੀ ਦੇ ਰਾਮਲੇ ਮੈਦਾਨ ਦੇ ਵਿੱਚ ਡਾਟਰ ਬਿਤਰাজ ਦੀ ਵਾਇਸ ਡੋਮਾ ਪਰਿਸ਼ੰਗ ਦੇ ਬੈਨਰ ਹੇਠ ਇੱਕ ਬਸਾਰ ਰੈਲੀ ਕਰਨ ਜਾ ਰਹੇ ਆ ਜਿਸ ਰੈਲੀ ਦਾ ਮਕਸਦ ਹੈ ਸੰਵਧਾਨ ਬਚਾਉਣਾ ਲੋਕਤੰਤਰ ਬਚਾਉਣਾ ਮਨਰੇਗਾ ਦਾ ਜਿਹੜਾ ਕੰਮ ਬੰਦ ਕਰ ਰਹੀ ਹੈ ਸਰਕਾਰ ਉਹਨੂੰ ਲਾਗੂ ਕਰਾਉਣਾ ਔਰ ਚੀਫ ਜਸਟਿਸ ਬੀ ਆਰ ਗਵਾਈ ਸਾਹਿਬ ਦਾ ਅਪਮਾਨ ਕਰਨ ਵਾਲੇ ਲੋਕਾਂ ਦੇ ਖਿਲਾਫ ਕਾਰਵਾਈ ਕਰਾਉਣਾ ਬਾਈ ਪੂਰਨ ਕੁਮਾਰ ਆਈ ਪੀਐਸ ਜਿਹਨਾਂ ਨੂੰ ਸੁਸਾਈਡ ਕਰਨ ਵਾਸਤੇ ਮਜਬੂਰ ਕੀਤਾ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਾਉਣਾ ਤਾਂ ਈਵੀਐਮ ਦੇ ਖਿਲਾਫ ਇੱਕ ਲਹਿਰ ਮਜ਼ਬੂਤ ਕਰਨ ਦੀ ਸਮੇਂ ਦੀ ਲੋੜ ਹੈ ਤੇ ਸਾਰੀਆਂ ਗੱਲਾਂ ਨੂੰ ਲੈ ਕੇ ਵਿਸ਼ੇਸ਼ ਕਰਕੇ ਲੋਕਤੰਤਰ ਨੂੰ ਬਚਾਉਣ ਲਈ ਰੱਖਮਾਂ ਕਰਨ ਨੂੰ ਬਚਾਉਣ ਦੇ ਲਈ ਰੱਖਮਾਂ ਕਰਨ ਦੀ ਹੱਦ 50% ਰੋਕਤ ਹੋਣ ਲਈ ਤੇ ਜਿਹੜੀ ਜਾਣਕਾਰੀ ਸਰਕਾਰ ਕਰਉਣ ਤੋਂ ਜਿਹੜੀ ਇਕੱਠ ਰਹੀ ਹੈ ਪਿੱਛੇ हट ਰਹੀ ਹੈ ਉਹ ਜਾਣਗਾ ਕਰਵਾਉਣ ਲਈ ਸਰਕਾਰ ਦੇ ਉੱਪਰ ਦਬਾਅ ਬਣਾਉਣਾ ਕਿਉਂਕਿ ਭਾਰਤ ਦਾ ਸੰਵਿਧਾਨ ਬਾਬਾ ਸਾਹਿਬਾ ਮਿਤਕਰ ਦਾ ਸੰਵਿਧਾਨ ਇਹ ਕਹਿੰਦਾ ਹੈ ਜਿਦੀ ਜਿੰਨੀ ਸੰਖਿਆ ਭਾਰੀ ਉਹਦੀ ਉਨੀ ਹਿੱਸੇਦਾਰੀ ਜਿਹੜੀ ਲੜਾਈ ਰਾਹੁਲ ગાંધી ਨੇ ਸ਼ੁਰੂ ਕੀਤੀ ਜਿਹੜੀ ਲੜਾਈ ਬਾਬਾ ਸਾਹਿਬਾ ਰੋਟਰ ਮਿਤਕਰ ਨੇ ਸ਼ੁਰੂ ਕੀਤੀ ਸੀ ਉਸ ਲੜਾਈ ਨੂੰ ਡਾਕਟਰ ਦਿਤਰਾ ਜੀ ਕੋਣੇ-ਕੋਣੇ ਤੱਕ ਲੈ ਕੇ ਜਾਣ ਵਾਸਤੇ ਯਤਨ ਕਰ ਰਹੇ ਨੇ ਸੋ ਆਓ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ 30 ਤਰੀਕ ਨੂੰ ਦਿੱਲੀ ਦੇ ਰਾਗਲਾ ਮਦਾਨ ਚ ਆਪਾਂ ਪਹੁੰਚ ਕੇ ਸੁਭਧਾਰ ਦੀ ਰੱਖਿਆ ਕਰੀਏ ਲੋਕਤੰਤਰ ਦੀ ਰੱਖਿਆ ਕਰੀਏ ਮੁਰੇਗਾ ਸਟੀਨ ਦੀ ਰੱਖਿਆ ਕਰੀਏ ਤੇ ਆਵਾਦੀ ਮੁਤਾਬਕ ਆਵਦੀ ਬਣਦੀ ਹਿੱਸੇਦਾਰੀ ਲੈਣ ਲਈ ਇੱਕ ਲੜਾਈ ਜਿਹੜੀ ਆ ਉਹਨੂੰ ਤੇਜ਼ ਕਰਨ ਦਾ ਕੰਮ ਆਪਾਂ ਕਰੀਏ ਤਾਂ ਹੀ ਬਾਬਾ ਸਾਹਿਬ ਮਿਰਕਾ ਦਾ ਸੁਪਨਾ ਪੂਰਾ ਹੋ ਸਕਦਾ ਅੱਜ ਅਸੀਂ ਇੱਥੇ ਮੀਟਿੰਗ ਕੀਤੀ ਹੈ ਦੋਮਾ ਪਰੀਸ਼ਦ ਦੀ ਨੈਸ਼ਨਲ ਦਲਤ ਮਹਾ ਪੰਚਾਇਤ ਦੀ ਤੇ ਕਈ ਕਿਸੇ ਉਧਿਹਾਰਾਂ ਦੀ ਇਹਦੇ ਤੇ ਸੁਰਿੰਦਰ ਜੀ ਨੂੰ ਵਾਈਸ ਚੇਅਰਮੈਨ ਬਣਾਇਆ ਫਿਰੋਜ਼ਪੁਰ ਜ਼ਿਲ੍ਹੇ ਦਾ ਤਰਸੀਮਟਵਾਲ ਜੀ ਵਾਈ ਦੇ ਵਿੱਚ ਬੀਬੀ ਮਨਜੀਤ ਕੌਰ ਸਾਡੇ ਨਾਲ ਖੜਿਆ ਇਹਨਾਂ ਨੂੰ ਅਸੀਂ ਬਣਾਇਆ ਰਾਮਪੁਰਾ ਬਲਾਦਨਾ ਪ੍ਰਧਾਨ ਬਣਾਇਆ ਇੱਕ ਸਾਥੀ ਪਰਮਜੀਤ ਜੀ ਉਹਨਾਂ ਨੂੰ ਸੈਕਟਰੀ ਬਣਾਇਆ ਫਿਰੋਜ਼ਪੁਰ ਦਾ ਤਾਂ ਅੱਜ ਦੀ ਇਸ ਮੀਟਿੰਗ ਦੇ ਵਿੱਚ ਫਿਰੋਜ਼ਪੁਰ ਦੇ ਪ੍ਰਧਾਨ ਤਰਸੀਮਟਵਾਲ ਜੀ ਫਰੀਦਕੋਟ ਦੇ ਪ੍ਰਧਾਨ ਸਾਡੇ ਵਾਈਸ ਪ੍ਰਧਾਨ ਹੈਗੇ ਬੋਰ ਸਿੰਘ ਘਾਰੂ ਜੀ ਬਠਿੰਡਾ ਦੇ ਚੇਅਰਮੈਨ ਸਾਡੇ ਹੈਗੇ ਗੁਰਜੰਨ ਸਿੰਘ ਜੀ ਗਹਿਰੀ ਭਾਗੀ ਪੰਚ ਤੇ ਮਨਰੇਗਾ ਦੇ ਨਾਲ ਸੰਬੰਧਿਤ ਡੋਮਾ ਪਰੇਸ਼ਾਨਾਂ ਸੰਬੰਧਿਤ ਕੇ ਕੇਸੀ ਕਾਂਗਰਸ ਨਾਲ ਸੰਬੰਧਿਤ نیشنل ਦਲਤ ਮਹਾਪਰਚਾਇਦ ਨਾਲ ਸੰਬੰਧਿਤ ਵੱਖ-ਵੱਖ ਉਹਦੇ ਨਾਕਸਾ ਤੇ ਹਨ ਇਸਾਲਿਆ ਤੇ ਤੀਜੇ ਦਿਨ ਵੱਡੀ ਗਿਣਤੀ ਚ ਪੰਜਾਬ ਤੋਂ ਜਿਹੜੇ ਲੋਕ ਐ ਦਿੱਲੀ ਦੇ ਰਾਮ ਲਾ ਮਦਰਾਂ ਦੇ ਵਿੱਚ ਪਹੁੰਚਣਗੇ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਨੂੰ ਸਾਰਿਆਂ ਨੂੰ ਜਾ ਕੇ ਰਾਮ ਲਾ ਮਦਰਾਂ ਚ ਹਾਜ਼ਰ ਹੋਣੀ ਚਾਹੀਦੀ ਹੈ ਤਾਂ ਹੀ ਭਾਬਾ ਸਾਹਿਬ ਮਿਲ ਕਰਦਾ ਦੂਰ ਸੁਪਨਾ ਅਸੀਂ ਪੂਰਾ ਕਰ ਸਕਦੇ ਹਾਂ ਭਾਰਤ ਦੀ ਇਕਤਾ ਤੇ ਖਣਦਾਨ ਨੂੰ ਬਚਾ ਸਕਦੇ ਹਾਂ ਭਾਰਤ ਦੇ ਲੋਕਤੰਤਰ ਨੂੰ ਬਚਾਉਣਾ ਸਾਡਾ ਮੁੱਢਲਾ ਫਰਜ਼ ਬਣਦਾ ਹੈ ਮੈਂ ਕਿਰਨਜੀਤ ਸਿੰਘ ਗਹਿਰੀ ਚੇਅਰਮੈਨ ਨੈਸ਼ਨਲ ਅਦਾਲਤ ਮਹਾਪੰਚਾਇਤ ਪੰਜਾਬ ਦੋਮਾ ਪਰਿਸ਼ੰਗ ਜਿਵੇਂ ਕਿ ਕੇਕੇਸੀ ਵਿਭਾਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ 3 ਤਰੀਕ ਨੂੰ ਦਿੱਲੀ ਦੇ ਰਾਮਲੇ ਮੈਦਾਨ ਦੇ ਵਿੱਚ ਡਾਟਰ ਵੀਤਰਾਜ ਦੀ ਅਗਵਾਈ ਚ ਦੋਮਾ ਪਰਿਸ਼ੰਗ ਦੇ ਬੈਨਰ ਹੇਠ ਇੱਕ ਵਿਸ਼ਾਲ ਰੈਲੀ ਕਰਨ ਜਾ ਰਹੇ ਆ ਜਿਸ ਰੈਲੀ ਦਾ ਮਕਸਦ ਹੈ ਸੰਵਿਧਾਨ ਬਚਾਉਣਾ ਲੋਕਤੰਤਰ ਬਚਾਉਣਾ ਮਨਰੇਗਾ ਦਾ ਜਿਹੜਾ ਕੰਮ ਬੰਦ ਕਰ ਰਹੀ ਹੈ ਸਰਕਾਰ ਉਹਨੂੰ ਲਾਗੂ ਕਰਾਉਣਾ ਔਰ ਚੀਫ ਜਸਟਿਸ ਬੀ ਆਰ ਗਵਾਈ ਸਾਹਿਬ ਦਾ ਅਪਮਾਨ ਕਰਨ ਵਾਲੇ ਲੋਕਾਂ ਦੇ ਖਿਲਾਫ ਕਾਰਵਾਈ ਕਰਾਉਣਾ ਬਾਈ ਪੂਰਨ ਕੁਮਾਰ ਆਈ ਪੀਐਸ ਜਿਹਨਾਂ ਨੂੰ ਸੁਸਾਈਡ ਕਰਨ ਵਾਸਤੇ ਮਜਬੂਰ ਕੀਤਾ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਾਉਣਾ ਤਾਂ ਈਵੀਐਮ ਦੇ ਖਿਲਾਫ ਇੱਕ ਲਹਿਰ ਮਜ਼ਬੂਤ ਕਰਨ ਦਾ ਸਮੇਂ ਦੀ ਲੋੜ ਹੈ ਤੇ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਵਿਸ਼ੇਸ਼ ਕਰਕੇ ਲੋਕਤੰਤਰ ਨੂੰ ਬਚਾਉਣ ਲਈ ਰੱਖਮਾਂ ਕਰਨ ਨੂੰ ਬਚਾਉਣ ਦੇ ਲਈ ਰੱਖਮਾਂ ਕਰਨ ਦੀ ਹੱਦ 50% ਰੱਖ ਤੋਂਣ ਲਈ ਤੇ ਜਿਹੜੀ ਜਾਣਕਾਰੀ ਸਰਕਾਰ ਕਰਉਣ ਤੋਂ ਜਿਹੜੀ ਇਕੱਠ ਰਹੀ ਹੈ ਪਿੱਛੇ हट ਰਹੀ ਹੈ ਉਹ ਜਾਣਗਾਣਾ ਕਰਵਾਉਣ ਲਈ ਸਰਕਾਰ ਦੇ ਉੱਪਰ ਦਬਾਅ ਬਣਾਉਣਾ ਕਿਉਂਕਿ ਭਾਰਤ ਦਾ ਸੰਵਿਧਾਨ 바ਵਾ ਸਾਹਿਬਾਂ ਦੇ ਮਿਲਕਰਦਾ ਸੰਵਿਧਾਨ ਇਹ ਕਹਿੰਦਾ ਹੈ ਜਿਦੀ ਜਿੰਨੀ ਸੰਖਿਆ ਭਾਰੀ ਉਹਦੀ ਉਨੀ ਹਿੱਸੇਦਾਰੀ ਜਿਹੜੀ ਲੜਾਈ ਰਾਹੁਲ ਗਾਂਧੀ ਨੇ ਸ਼ੁਰੂ ਕੀਤੀ ਜਿਹੜੀ ਲੜਾਈ 바ਵਾ ਸਾਹਿਬਾਂ ਤੋਂ ਮਿਲਕਰ ਨੇ ਸ਼ੁਰੂ ਕੀਤੀ ਸੀ ਉਸ ਲੜਾਈ ਨੂੰ ਡਾਕਟਰ ਦਿਤਰਾ ਜੀ ਕੋਣੇ-ਕੋਣੇ ਤੱਕ ਲੈ ਕੇ ਜਾਣ ਵਾਸਤੇ ਯਤਨ ਕਰ ਰਹੇ ਨੇ ਸੋ ਆਓ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ 30 ਤਰੀਕ ਨੂੰ ਦਿੱਲੀ ਦੇ ਰਾਗਲਾ ਮਦਾਨ ਚ ਆਪਾਂ ਪਹੁੰਚ ਕੇ ਸੁਭਧਾਰ ਦੀ ਰੱਖਿਆ ਕਰੀਏ ਲੋਕਤੰਤਰ ਦੀ ਰੱਖਿਆ ਕਰੀਏ ਮੁਰਦਾਗਾ ਸਤਿ ਦੀ ਰੱਖਿਆ ਕਰੀਏ ਤੇ ਆਵਾਦੀ ਮੁਤਾਬਕ ਆਵਦੀ ਬਣਦੀ ਹਿੱਸੇਦਾਰੀ ਲੈਣ ਲਈ ਇੱਕ ਲੜਾਈ ਜਿਹੜੀ ਆ ਉਹਨੂੰ ਤੇਜ਼ ਕਰਨ ਦਾ ਕੰਮ ਆਪਾਂ ਕਰੀਏ ਤਾਂ ਹੀ ਬਾਬਾ ਸਾਹਿਬ ਅਮਰੀਕਾ ਦਾ ਸੁਪਨਾ ਪੂਰਾ ਹੋ ਸਕਦਾ ਅੱਜ ਅਸੀਂ ਇੱਥੇ ਮੀਟਿੰਗ ਕੀਤੀ ਹੈ ਦੋਮਾ ਪ੍ਰੀਸ਼ਦ ਦੀ ਨੈਸ਼ਨਲ ਦਲਤ ਮਹਾ ਪੰਚਾਇਤ ਦੀ ਤੇ ਕਈ ਕਿਸੇ ਅਹੁਦੇਦਾਰਾਂ ਦੀ ਇਹਨਾਂ ਦੇ सुरेंद्र ਜੀ ਨੂੰ ਵਾਈਸ ਚੇਅਰਮੈਨ ਬਣਾਇਆ ਹੈ ਫਿਰੋਜ਼ਪੁਰ ਜ਼ਿਲ੍ਹੇ ਦਾ ਤਰਸੀਮਟਵਾਲ ਜੀ ਵਾਈ ਦੇ ਵਿੱਚ ਬੀਬੀ ਮਨਜੀਤ ਕੌਰ ਸਾਡੇ ਨਾਲ ਖੜਿਆ ਹੈ ਇਹਨਾਂ ਨੂੰ ਅਸੀਂ ਬਣਾਇਆ ਰਾਮਪੁਰਾ ਬਲਾਕ ਦਾ ਪ੍ਰਧਾਨ ਬਣਾਇਆ ਇੱਕ ਸਾਥੀ ਪਰਮਜੀਤ ਜੀ ਉਹਨਾਂ ਨੂੰ ਸੈਕਟਰੀ ਬਣਾਇਆ ਫਿਰੋਜ਼ਪੁਰ ਦਾ ਤਾਂ ਅੱਜ ਦੀ ਇਸ ਮੀਟਿੰਗ ਦੇ ਵਿੱਚ ਫਿਰੋਜ਼ਪੁਰ ਦੇ ਪ੍ਰਧਾਨ ਤਰਸੀਮਟਵਾਲ ਜੀ ਫਰੀਦਕੋਟ ਦੇ ਪ੍ਰਧਾਨ ਸਾਡੇ ਵਾਈਸ ਪ੍ਰਧਾਨ ਹੈਗੇ ਬੋਰ ਸਿੰਘ ਘਾਰੂ ਜੀ ਬਠਿੰਡਾ ਦੇ ਚੇਅਰਮੈਨ ਸਾਡੇ ਹੈਗੇ ਗੁਰਜੰਡ ਸਿੰਘ ਜੀ ਗਹਿਰੀ ਭਾਗੀ ਪੰਚ ਤੇ ਮਨਰੇਗਾ ਦੇ ਨਾਲ ਸੰਬੰਧਿਤ ਡੋਮਾ ਪਰੇਸ਼ਾਨਾਂ ਸੰਬੰਧਿਤ ਕੇ ਕੇਸੀ ਕਾਂਗਰਸ ਨਾਲ ਸੰਬੰਧਿਤ نیشنل ਦਲਤ ਮਹਾਪਚਾਇਦ ਨਾਲ ਸੰਬੰਧਿਤ ਵੱਖ-ਵੱਖ ਉਹਦੇ ਨਾਕਸਾ ਤੇ ਹਨ ਇਸਾਲਿਆ ਤੇ ਤੇ ਹੀ ਟ੍ਰਿਗਰ ਵੱਡੀ ਗਿਣਤੀ ਚ ਪੰਜਾਬ ਤੋਂ ਜਿਹੜੇ ਲੋਕ ਹੈ ਦਿੱਲੀ ਦੇ ਰਾਮ ਲਾ ਮਦਰਾਂ ਦੇ ਵਿੱਚ ਪਹੁੰਚਣਗੇ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਨੂੰ ਸਾਰਿਆਂ ਨੂੰ ਜਾ ਕੇ ਰਾਮ ਲਾ ਮਦਰਾਂ ਚ ਹਾਜ਼ਰ ਹੋਣੀ ਚਾਹੀਦੀ ਹੈ ਤਾਂ ਹੀ ਭਾਬਾ ਸਾਹਿਬ ਮਿਲ ਕਰਦਾ ਦੂਰ ਸੁਪਨਾ ਅਸੀਂ ਪੂਰਾ ਕਰ ਸਕਦੇ ਹਾਂ ਭਾਰਤ ਦੀ ਇਕਤਾ ਤੇ ਖਰਦ ਨੂੰ ਬਚਾ ਸਕਦੇ ਹਾਂ ਭਾਰਤ ਦੇ ਲੋਕਤੰਤਰ ਨੂੰ ਬਚਾਉਣਾ ਸਾਡਾ ਮੁੱਢਲਾ ਫਰਜ਼ ਬਣਦਾ ਹੈ